ਮਹਾਰਾਜ ਜੀ ਨੇ ਫੌਜ ਪੈਦਾ ਕੀਤੀ ਹੈ। khalsa fauj ਹੈ ਨਾ, ਖਾਲਸਾ ਅਕਾਲ ਪੁਰਖ ਕੀ ਫੌਜ। ਤੇ ਫੌਜ ਦਾ ਕੰਮ ਹੁੰਦਾ ਲੜਾਈ ਕਰਨਾ, ਯੁੱਧ ਕਰਨਾ। ਕਹਿੰਦੇ ਬਾਬਾ ਜੀ, ਇਹ ਲੜਾਈਆਂ, ਇਹ ਜੰਗ ਯੁੱਧ ਤਾਂ ਖਾਲਸੇ ਦੇ ਗਲ 'ਚ ਸਤਿਗੁਰਾਂ ਨੇ ਆਪ ਪਾਈਆਂ ਔਰ ਸਤਿਗੁਰਾਂ ਨੇ, ਸਤਿਗੁਰਾਂ ਕੋਲੋਂ ਖਾਲਸੇ ਨੇ ਆਪ ਮੰਗੀਆਂ ਨੇ। ਅੱਗੇ ਜਾ ਕੇ ਵੀ ਕਥਾ ਆਉਣੀ ਹੈ। ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਇਨ ਸਤਿਗੁਰ ਤੇ ਮੰਗਾ। ਉਹ ਕਹਿੰਦੇ ਧਰਮ ਯੁੱਧ ਦੀ ਲੜਾਈ ਤਾਂ ਇਹਨਾਂ ਨੇ ਗੁਰੂ ਕੋਲੋਂ ਮੰਗੀ ਆ, ਮਹਾਰਾਜ ਧਰਮ ਯੁੱਧ ਕਰਦੇ ਰਹੀਏ।
ਲੜਨੋ ਮਰਨੋ ਹਮ ਨਾ ਸੰਕਾਏ।
ਲੜਨ ਤੋਂ ਔਰ ਮਰਨ ਤੋਂ ਅਸੀਂ ਮਨ ਦੇ ਵਿੱਚ ਸ਼ੰਕਾ ਨਹੀਂ ਰੱਖਦੇ। ਨਾ ਲੜਨ ਤੋਂ ਡਰਦੇ ਹਾਂ ਤੇ ਨਾ ਹੀ ਮਰਨ ਤੋਂ ਡਰਦੇ ਹਾਂ।
ਬਿਨ ਲੜੇ ਮਰੇ ਕਿਵ ਮਿਲੈ ਪਾਤਸ਼ਾਹੀ।
ਬਾਬਾ ਜੀ, ਇਹ ਵੀ ਯਾਦ ਰੱਖੋ, ਲੜੇ ਬਿਨਾ ਤੇ ਮਰੇ ਬਿਨਾ ਪਾਤਸ਼ਾਹੀਆਂ ਨਹੀਂ ਮਿਲਦੀਆਂ।